ਸਾਧ ਕੀ ਸੋਭਾ ਸਾਧ ਬਣ ਆਈ, ਨਾਨਕ ਸਾਧ ਪ੍ਰਭ ਭੇਦ ਨਾ ਪਾਈ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਮੈਲ ਕੋਈ ਟੁੱਟ ਅਗ ਹਰੇ, ਨਿਰਮਲ ਭਏ ਚੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਪਿੰਗਲ ਪਰਬਤ ਪਾਰ ਪਰੇ, ਖਾਲ ਚਤੁਰ ਬਕੀਤਾ। ਅੰਧਲੇ ਤੇ ਭਵਨ ਸੂਝਿਆ, ਗੁਰ ਭੇਟ ਪੁਨੀਤਾ। ਅੰਧਲੇ ਤੇ ਭਵਨ ਸੂਝਿਆ, ਗੁਰ ਭੇਟ ਪੁਨੀਤਾ। ਮੈਲ ਕੋਈ ਟੁੱਟ ਅਗ ਹਰੇ, ਨਿਰਮਲ ਭਏ ਚੀਤਾ। ਮਹਿਮਾ।
ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਐਸੀ ਭਗਤ ਗੋਬਿੰਦ ਕੀ ਕੀਟ ਹਸਤੀ ਜੀਤਾ। ਜੋ ਜੋ ਕੀਨੋ ਆਪਣੋ, ਤਿਸ ਅਭੈ ਦਾਨ ਦੀਤਾ। ਮੈਲ ਕੋਈ ਪੁੱਟ ਅਗ ਹਰੇ, ਨਿਰਮਲ ਭਏ ਚੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਸਿੰਘ ਬਿਲਾਈ ਹੋਏ ਗਇਓ, ਤ੍ਰਿਨ ਮੇਰ ਕੀਤਾ। ਸ਼ਰਮ ਕਰਤੇ ਦਮ ਆਦਿ ਕੋ, ਤੇ ਗਣੀ ਨੀਤਾ। ਮੈਲ ਕੋਈ ਪੁੱਟ ਅਗ ਹਰੇ, ਨਿਰਮਲ ਭਏ ਚੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਮਹਿਮਾ ਸਾਧੂ।
ਸੰਗ ਕੀ ਸੁਨੋ ਮੇਰੇ ਮੀਤਾ। ਕਵਨ ਵਡਾਈ ਕਹਿ ਸਕੋ ਬੇਅੰਤ ਗੁਣੀਤਾ। ਕਰ ਕਿਰਪਾ ਮੋਹਿ ਨਾਮ ਦੇਹੋ, ਮੋਹਿ ਨਾਮ ਦੇਹੋ। ਕਰ ਕਿਰਪਾ ਕਿਰਪਾ ਮੋਹਿ ਨਾਮ ਦੇਹੋ। ਹਾਂ ਆ ਕਵਨ ਵਡਾਈ ਕਹਿ ਸਕੋ ਬੇਅੰਤ ਗੁਣੀਤਾ। ਕਰ ਕਿਰਪਾ ਮੋਹਿ ਨਾਮ ਦੇਹੋ, ਨਾਨਕ ਤਰਸ ਰੀਤਾ। ਮੈਲ ਕੋਈ ਕੋਟ ਅਗ ਹਰੇ, ਨਿਰਮਲ ਭਏ ਚੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਮੈਲ ਕੋਈ ਕੋਟ ਅਗ ਹਰੇ, ਨਿਰਮਲ ਭਏ ਚੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਸੁਨੋ ਮੇਰੇ ਮੀਤਾ।
ਸੁਣੋ ਮੇਰੇ ਮੀਤਾ।
ਬਚਨ ਕਮਾਏ ਜਿੰਨਾ ਗੁਰੂ ਦੇ, ਬਚਨ ਕਮਾਏ ਜਿੰਨਾ ਗੁਰੂ ਦੇ, ਜਿੱਤ ਲੈਣੇ ਪੰਜੇ ਹੀ ਵਕਾਰ।
ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ।
ਉਹ ਆਤਮਾ ਬਣੇਗੀ ਪਰਮਾਤਮਾ, ਗੁਰੂ ਦੀ ਕਸੌਟੀ ਜਿਹੜੀ ਸਹਿ ਗਈ। ਬ੍ਰਹਮ ਗਿਆਨੀ ਸੰਤ ਬਾਬਾ ਸਾਧ ਹੈ, ਉਸ ਨੂੰ ਲਕਾਈ ਫੇਰ ਕਹਿ ਗਈ। ਬ੍ਰਹਮ ਗਿਆਨੀ ਸੰਤ ਬਾਬਾ ਸਾਧ ਹੈ, ਉਸ ਨੂੰ ਲਕਾਈ ਫੇਰ ਕਹਿ ਗਈ।
ਓ ਸਦਾ ਹੀ ਉਹ ਜੱਗ ਵਿੱਚ ਜੀਵਦੇ, ਸਦਾ ਹੀ ਉਹ ਜੱਗ ਵਿੱਚ ਜੀਵਦੇ, ਮਨਾਂ ਤਾਈ ਲੈਣ ਜਿਹੜੇ ਮਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਰੱਬ ਤੋਂ ਕਰਾਉਣ ਸਾਧੂਕਾਰ।
ਸਾਰਾ ਦਿਨ ਬੰਦਗੀ ਕਮਾਵਦੇ, ਪੈਣ ਨੈਣ ਨੀਂਦਰਾਂ ਨਾ ਰਾਤ ਨੂੰ। ਚੌਂਕੜੇ ਸਜਾ ਕੇ ਗਾਉਣ ਕੀਰਤੀ, ਕਰੀ ਇਸ਼ਨਾਨ ਪਰਬਾਤ ਨੂੰ। ਚੌਂਕੜੇ ਸਜਾ ਕੇ ਗਾਉਣ ਕੀਰਤੀ, ਕਰੀ ਇਸ਼ਨਾਨ ਪਰਬਾਤ ਨੂੰ।
ਆਓ ਨਾਮ ਤਨ ਕਦੇ ਵੀ ਨਾ ਮੁੱਕਦਾ, ਨਾਮ ਤਨ ਕਦੇ ਵੀ ਨਾ ਮੁੱਕਦਾ, ਖਾਂਦਾ ਰਹੇ ਸਾਰਾ ਸੰਸਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ।
ਆਓ ਧੰਨਾ ਜੀ ਦੀ ਭਾਵਨਾ ਪਛਾਣ ਕੇ ਠਾਕੁਰ ਦਰਸ ਦੇਣ ਆਇਆ ਸੀ। ਹੋ ਕੇ ਪਰ ਤੱਕ ਭੋਗ ਲਾਮਦਾ, ਲੱਸੀ ਦਾ ਕਟੋਰਾ ਮੂੰਹ ਨੂੰ ਲਾਇਆ ਸੀ। ਹੋ ਕੇ ਪਰ ਤੱਕ ਭੋਗ ਲਾਮਦਾ, ਲੱਸੀ ਦਾ ਕਟੋਰਾ ਮੂੰਹ ਨੂੰ ਲਾਇਆ ਸੀ।
ਆਓ ਪਾਣੀ ਵਾਲੇ ਨੱਕੇ ਫੇਰ ਮੋੜਦਾ, ਪਾਣੀ ਵਾਲੇ ਨੱਕੇ ਫੇਰ ਮੋੜਦਾ, ਮੱਝੀਆਂ ਤੇ ਗਾਈਆਂ ਦੇ ਆਚਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ, ਰੱਬ ਤੋਂ ਕਰਾਉਣ ਸਾਧੂਕਾਰ।
ਓ ਕਾਰਜ ਸਵਾਰੇ ਕਈ ਕਬੀਰ ਦੇ, ਨਾਮਦੇਵ ਜੀ ਦੀ ਪਾਈ ਛਾਪਰੀ। ਸਾਧੂਆਂ ਦੇ ਨਗਰ ਪਵਿੱਤਰ, ਦੇਈ ਤਾਂ ਕਿਸੇ ਦੀ ਕੀ ਹੈ ਬਾਪਰੀ। ਸਾਧੂਆਂ ਦੇ ਨਗਰ ਪਵਿੱਤਰ, ਦੇਈ ਤਾਂ ਕਿਸੇ ਦੀ ਕੀ ਹੈ ਬਾਪਰੀ।
ਆਓ ਦੈਂਤ ਹਰਨਾਕਸ਼ ਨੂੰ ਮਾਰਿਆ, ਦੈਂਤ ਹਰਨਾਕਸ਼ ਨੂੰ ਮਾਰਿਆ, ਪਿਆਰਾ ਪ੍ਰਹਿਲਾਦ ਲਿਆਇਓ ਬਾਰ। ਪਾਈ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਈ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ।
ਆਓ ਲੱਜਾ ਹੈ ਦਰੂਪਤੀ ਦੀ ਰੱਖਦਾ, ਪੀਲਣੀ ਦੇ ਝੂਠੇ ਬੇਰ ਖਾਂਦਾ। ਭਾਗੋ ਨੂੰ ਕਰਿੰਦਾ ਸਵੀਕਾਰਨਾ, ਲਾਲੋ ਨੂੰ ਗਲੇ ਦੇ ਨਾਲ ਲਾਉਂਦਾ। ਭਾਗੋ ਨੂੰ ਕਰਿੰਦਾ ਸਵੀਕਾਰਨਾ, ਲਾਲੋ ਨੂੰ ਗਲੇ ਦੇ ਨਾਲ ਲਾਉਂਦਾ।
ਓ ਉੱਠ ਕੇ ਸਿੰਘਾਸਣ ਤੋਂ ਦੌੜਿਆ, ਉੱਠ ਕੇ ਸਿੰਘਾਸਣ ਤੋਂ ਦੌੜਿਆ, ਤੱਕਿਆ ਸੁਦਾਮਾ ਜਦੋਂ ਯਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ।
ਓ ਬੈਂਕਾ ਗੁਰਜੰਟ ਸਿੰਘ ਲਿਖੇ ਕੀ, ਬੈਂਕਾ ਗੁਰਜੰਟ ਸਿੰਘ ਲਿਖੇ ਕੀ, ਵੇਦ ਵੀ ਨਾ ਮਹਿਮਾ ਤਾਈ ਜਾਣਦੇ। ਮਾਣਕ ਦੇ ਸੰਗ ਗੁਰਚੇਤ ਹੈ, ਠਾਕੁਰ ਦੇ ਗੁਣਾਂ ਨੂੰ ਬਿਆਨ ਦੇ। ਮਾਣਕ ਦੇ ਸੰਗ ਗੁਰਚੇਤ ਹੈ, ਠਾਕੁਰ ਦੇ ਗੁਣਾਂ ਨੂੰ ਬਿਆਨ ਦੇ।
ਓ ਲੱਜਾ ਰੱਖ ਲਵੇ ਗੁਰੂ ਆਪੀ, ਲੱਜਾ ਰੱਖ ਲਵੇ ਗੁਰੂ ਆਪੀ, ਕਵੀ ਰਹੇ ਕਾਵ ਨੂੰ ਉਚਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ।
ਸਾਧੂਆਂ ਦੀ ਗੱਲ ਕੀ ਸੁਣਾਈਏ ਸੰਗ ਤੇ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗ ਤੇ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗ ਤੇ।
ਰੱਬ ਦੇ ਆ ਸਾਧੂਆਂ ਦਾ ਦਰਬਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਬੜੀ ਸੋਚ ਸੋਚ ਮੂੰਹੋਂ ਗੱਲ ਕੱਢਦੇ, ਸਾਧੂ ਕਦੇ ਪੋਲਾ ਨਹੀਂ ਬਚਨ ਛੱਡਦੇ, ਸਾਧੂ ਕਦੇ ਪੋਲਾ ਨਹੀਂ ਬਚਨ ਛੱਡਦੇ।
ਸਾਧੂਆਂ ਦੀ ਮੋੜਦਾ ਨਾ ਕਰ ਤਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਸੁੱਕੀਆਂ ਵੇਲਾਂ ਨੂੰ ਸਾਧੂ ਫਲ ਲਾਉਂਦੇ, ਸੁੱਕੀਆਂ ਵੇਲਾਂ ਨੂੰ ਸਾਧੂ ਫਲ ਲਾਉਂਦੇ, ਪੁੱਤਰਾਂ ਦੇ ਦੀਵੇ ਘਰਾਂ 'ਚ ਜਗਾਉਂਦੇ, ਪੁੱਤਰਾਂ ਦੇ ਦੀਵੇ ਘਰਾਂ 'ਚ ਜਗਾਉਂਦੇ।
ਡੁੱਬਦੇ ਹੋਇਆਂ ਨੂੰ ਸਾਧੂ ਦਿੰਦੇ ਤਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਰਸਤਾ ਵਿਖਾਉਂਦੇ ਭੁੱਲੀ ਹੋਈ ਲੁਕਾਈ ਨੂੰ, ਇਹ ਰੱਬ ਨਾਲ ਜੋੜਦੇ ਨੇ ਮਾਈ ਭਾਈ ਨੂੰ, ਰੱਬ ਨਾਲ ਜੋੜਦੇ ਨੇ ਮਾਈ ਭਾਈ ਨੂੰ।
ਤਪਦੇ ਦਿਲਾਂ ਨੂੰ ਓਏ, ਤਪਦੇ ਦਿਲਾਂ ਨੂੰ ਸਾਧੂ ਦਿੰਦੇ ਠਾਰ ਜੀ।
ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਹਰ ਕੋਈ ਨੀ ਸੰਤਾਂ ਦੀ ਰਮਜ ਜਾਣਦਾ, ਹਰ ਕੋਈ ਨੀ ਸੰਤਾਂ ਦਾ ਪਿਆਰ ਮਾਣਦਾ, ਹਰ ਕੋਈ ਨੀ ਸੰਤਾਂ ਦਾ ਪਿਆਰ ਮਾਣਦਾ।
ਸਾਧੂਆਂ ਨੂੰ ਪਾਉਂਦਾ ਨਹੀਂ ਜੇ ਹੰਕਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਨੀਵਾਂ ਹੋ ਜੋ ਸਾਧੂ ਦੀ ਸ਼ਰਨ ਆਉਂਦਾ ਹੈ, ਨੀਵਾਂ ਹੋ ਜੋ ਸਾਧੂ ਦੀ ਸ਼ਰਨ ਆਉਂਦਾ ਹੈ, ਉਹ ਮੂੰਹੋਂ ਮੰਗੀਆਂ ਮਰਾਦਾਂ ਪਾਉਂਦਾ ਹੈ, ਉਹ ਮੂੰਹੋਂ ਮੰਗੀਆਂ ਮਰਾਦਾਂ ਪਾਉਂਦਾ ਹੈ।
ਮਿਲਦੇ ਪਦਾਰਥ ਇਹਨਾਂ ਤੋਂ ਚਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਦੁਨੀਆ ਦਾ ਭਲਾ ਸਾਧੂਆਂ ਨੇ ਲੋੜਿਆ, ਸਾਧੂਆਂ ਦਾ ਕਿਹਾ ਰੱਬ ਵੀ ਨਾ ਮੋੜਿਆ, ਸਾਧੂਆਂ ਦਾ ਕਿਹਾ ਰੱਬ ਵੀ ਨਾ ਮੋੜਿਆ।
ਵੱਡੇ ਭਾਗਾਂ ਵਾਲੇ ਸਾਧੂਆਂ ਦੇ ਯਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਸਾਧੂਆਂ ਨੂੰ ਰੱਬ ਦਾ ਸਰੂਪ ਜਾਣੀਏ, ਓ ਸਾਧੂਆਂ ਨੇ ਰੱਬ 'ਚ ਨਾ ਭੇਦ ਜਾਣੀਏ, ਸਾਧੂਆਂ ਨੂੰ ਰੱਬ ਦਾ ਸਰੂਪ ਜਾਣੀਏ।
ਅੱਜ ਡੇਰਾ ਬਾਬਾ ਸੰਤੋਸ਼ ਮੁਨੀ ਜੀ, ਜਿੱਥੇ ਇਕਤਾਲੀ ਦਿਨਾਂ ਦੀ ਜਲ ਧਾਰਾ ਸਾਡੇ ਸਰਕਾਰ ਸ਼੍ਰੀ ਮਾਨ ਸੰਤ ਬਾਬਾ ਸੁਤੰਤਰ ਮੁਨੀ ਜੀ ਵੱਲੋਂ ਇਕਤਾਲੀ ਦਿਨਾਂ ਜਲ ਧਾਰਾ ਕੀਤੀ ਗਈ ਹੈ। ਮਹਾਨ ਯੱਗ ਹੋਇਆ ਹੈ। ਸੋ ਜਿੰਨੀਆਂ ਵੀ ਸਿੱਖ ਸੰਗਤਾਂ ਤੇ ਜਿੰਨੇ ਸਾਧੂ ਸੰਤ ਸਮਾਜ ਜੋ ਪਹੁੰਚੇ ਹੈ, ਸਾਰਿਆਂ ਨੂੰ ਇੱਥੇ ਪਹੁੰਚਣ ਤੇ ਸਾਡੇ ਸਰਕਾਰ ਸ਼੍ਰੀ ਮਾਨ ਸੰਤ ਬਾਬਾ ਸੁਤੰਤਰ ਮੁਨੀ ਜੀ, ਸ਼੍ਰੀ ਮਾਨ ਸਾਡੇ ਸਰਕਾਰ ਬਾਬਾ ਪਰਮਾਨੰਦ ਜੀ, ਉਹਨਾਂ ਨੂੰ ਜੀ ਆਇਆਂ ਆਖਿਆ, ਜਿਨ੍ਹਾਂ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਆ ਬਾਬਾ ਨਿਰਮਲ ਦਾਸ ਜੀ, ਸਾਡੇ ਸਤਿਕਾਰਯੋਗ ਬਾਬਾ ਪ੍ਰਭ ਦਿਆਲ ਜੀ ਗੁੜੀ ਸੰਗਰ ਵਾਲੇ, ਬਾਬਾ ਮੋਹਨ ਦਾਸ ਜੀ ਫਰੀਦਕੋਟ ਵਾਲੇ, ਬਾਬਾ ਕੁਲਵੰਤ ਦਾਸ ਜੀ ਕੋਠੇ ਲਾਲ ਸਿੰਘ ਵਾਲੇ, ਬਾਬਾ ਜਮਨਾ ਦਾਸ ਜੀ ਮੱਲੇ ਤੋਂ, ਬਾਬਾ ਭਗਵਾਨ ਦਾਸ ਜੀ ਸਿਹਤ ਤਲਕਰਾ, ਬਾਬਾ ਗਰੀ ਜੀ ਸਿਹਤ ਤਲਕਰਾ, ਬਾਬਾ ਗੋਪਾਲ ਦਾਸ ਜੀ ਬਠਿੰਡਾ, ਬਾਬਾ ਦਰਸ਼ਨ ਦਾਸ ਜੀ ਸ਼ਹਿਰਾ, ਬਾਬਾ ਰੋਜੀ ਜੀ ਰਣੀਆਂ ਨਿੱਕੇ ਨਹਿਰਾਂ ਵਾਲੇ, ਬਾਬਾ ਗੁਰਜਾਨ ਦਾਸ ਜੀ ਘੁੱਦੂ ਵਾਲਾ, ਬਾਬਾ ਦਰਸ਼ਨ ਦਾਸ ਜੀ ਸ਼ਹਿਰੇ ਵਾਲੇ, ਬਾਬਾ ਭੂਸ਼ਣ ਜੀ, ਬਾਬਾ ਨਿੰਮਾ ਜੀ ਬਲਾੜ ਮੇਲੇ ਤੋਂ, ਬਾਬਾ ਮਲਕੀਤ ਦਾਸ ਜੀ, ਬਾਬਾ ਸੁਖਦੇਵ ਦਾਸ ਜੀ, ਬਾਬਾ ਗੁਲਜ਼ਾਰ ਦਾਸ ਜੀ ਗੋਨਿਆਣਾ ਮੰਡੀ, ਬਾਬਾ ਨਰਾਇਣ ਦਾਸ ਜੀ ਮੱਲਾ, ਬਾਬਾ ਬਰਕਤ ਦਾਸ ਜੀ ਬਰਾੜ ਵਿੰਜੂ, ਸਾਰੇ ਸਰਕਾਰੀ ਸੰਤ ਲਾਹੌਰੀ ਨਾਥ ਜੀ ਵਾਲਮੀਕੀ ਜਨਰਲ ਸੈਕਟਰੀ ਕਥਾ ਵਾਚਕ। ਸੋ ਜਿੰਨੀਆਂ ਸਿੱਖ ਸੰਗਤਾਂ ਇੱਥੇ ਪਹੁੰਚੀਆਂ, ਜੀ ਆਇਆਂ, ਜੀ ਆਇਆਂ ਆਖਿਆ ਜਾਂਦਾ ਹੈ। ਬੋਲੇ ਜਗਤ ਗੁਰੂ ਭਗਵਾਨ ਸ਼੍ਰੀ ਚੰਦਰ ਮਹਾਰਾਜ ਕੀ ਜੈ। ਬਹੁਤ ਬਹੁਤ ਧੰਨਵਾਦ ਜੀ ਸਾਰੀ ਸੰਗਤ ਦਾ, ਸੇਵਾ ਦਾ ਰੱਬ।